Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਇਹ ਗੱਡੀ ਤੁਸੀਂ ਦੇਖ ਸਕਦੇ ਹੋ ਕਿ ਰੇਲਿੰਗ ਟੁੱਟੀ ਹੋਈ ਨਜ਼ਰ ਆ ਰਹੀ ਹੈ। ਇਹ ਗੱਡੀ 30 ਫੁੱਟ ਲਗਭਗ ਅੱਗੇ ਤੱਕ ਵੱਧਦੀ ਹੋਈ ਆਉਂਦੀ ਹੈ। ਇਹ ਰੇਲਿੰਗ ਨੂੰ ਤੋੜਦੀ ਹੋਈ ਡਿਵਾਈਡਰ ਦੇ ਉੱਤੇ ਜਿਹੜਾ ਹੈ ਚੜ ਜਾਂਦੀ ਹੈ। ਤਾਂ ਬੇਹੱਦ ਭਿਆਨਕ ਹਾਦਸਾ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹਾਈਵੇ ਦੇ ਉੱਤੇ ਇਹ ਵੱਡਾ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਟਰਾਲੀ ਨੇ ਪਿੱਛੇ ਤੋਂ ਇੱਕ ਕਾਰ ਨੂੰ ਟੱਕਰ ਮਾਰੀ। ਹਾਦਸੇ ਦੇ ਵਿੱਚ ਕਾਰ ਡਿਵਾਈਡਰ ਰੇਲਿੰਗ ਤੋੜਦੇ ਹੋਏ ਲਗਭਗ 30 ਫੁੱਟ ਅੱਗੇ ਵਧੀ ਤੇ ਅੱਗੇ ਜਾ ਕੇ ਇੱਕ ਖੰਭੇ ਦੇ ਨਾਲ ਟਕਰਾ ਜਾਂਦੀ ਹੈ। ਟ੍ਰੈਫਿਕ ਪੁਲਿਸ ਇੰਚਾਰਜ ਦੇ ਮੁਤਾਬਕ ਕਾਰ ਦੇ ਵਿੱਚ ਦੋ ਔਰਤਾਂ ਮੌਜੂਦ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਗੱਡੀ ਚਲਾ ਰਹੀ ਸੀ। ਦੋਵੇਂ ਔਰਤਾਂ ਨੂੰ ਮਾਮੂਲੀ ਸੱਟਾਂ ਲੱਗੀਆਂ, ਪਰ ਕਾਰ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚ ਗਿਆ। ਸਥਾਨਕ ਲੋਕਾਂ ਦੀਆਂ ਗਵਾਹੀਆਂ ਦੇ ਅਨੁਸਾਰ ਹਾਦਸਾ ਉਦੋਂ ਵਾਪਰਿਆ ਜਦੋਂ ਇੱਕ ਟਰਾਲੀ ਨੇ ਕਾਰ ਨੂੰ ਪਿੱਛੇ ਤੋਂ ਜ਼ੋਰਦਾਰ ਟੱਕਰ ਮਾਰੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਬਣਾਇਆ ਤੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ। ਅਧਿਕਾਰੀ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਹਾਦਸਾ ਕਿਹੜੇ ਹਾਲਾਤਾਂ ਦੇ ਵਿੱਚ ਹੋਇਆ ਤੇ ਇਸ ਲਈ ਕੌਣ ਜ਼ਿੰਮੇਵਾਰ ਹੈ। ਤਾਂ ਪੁਲਿਸ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿੰਦੀ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ।
ਦੁਕਾਨਦਾਰਾਂ ਦੇ ਪੁੱਛਣ ਤੇ ਪਤਾ ਲੱਗ ਰਿਹਾ ਵੀ ਇਹਨੂੰ ਜਿਹੜੀ ਲੇਡੀ ਜੀ ਚਲਾ ਰਹੇ ਸੀ ਤੇ ਇੱਕ ਲੇਡੀ ਜੀ ਨਾਲ ਬੈਠੇ ਸੀ। ਜਦੋਂ ਗੱਡੀ ਐਕਸੀਡੈਂਟ ਹੋਈ ਹੈ, ਉਹ ਜਿਹੜੇ ਦੁਕਾਨਦਾਰ ਨੇ ਉਹ ਭੱਜ ਕੇ ਆਏ ਆ, ਉਹਨਾਂ ਨੇ ਲੇਡੀ ਨੂੰ ਉਹਨਾਂ ਦੇ ਵਿੱਚੋਂ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਕੱਢ ਕੇ ਜਿਹੜੀ ਗੱਡੀ ਹੈ, ਗੱਡੀ ਐਕਸੀਡੈਂਟ ਹੋ ਗਈ।
ਇਹ ਕਿੱਥੋਂ ਆ ਰਹੀ ਸੀ ਗੱਡੀ, ਕਿੱਥੇ ਜਾ ਰਹੀ ਸੀ?
ਇਹ ਗੱਡੀ ਫਾਜ਼ਿਲਕਾ ਸਾਈਡ ਤੋਂ ਆ ਰਹੀ ਹੈ, ਮੋਗੇ ਦਾ ਨੰਬਰ ਹੈ ਗੱਡੀ ਦਾ। ਇਹ ਅਜੇ ਕਲੀਅਰ ਨਹੀਂ ਹੋ ਰਿਹਾ ਜੀ, ਇਹ ਗੱਡੀ ਮੋਗੇ ਦੀ ਹੈ ਜਾਂ ਕਿਤੇ ਆਸੇ-ਪਾਸੇ ਦੀ ਹੈ।
ਕਿੰਨੇ ਲੋਕ ਸਵਾਰ ਸੀ?
ਦੋ ਲੇਡੀਜ਼ ਨੇ।
ਦੋ ਲੇਡੀ ਸੀ ਇਹਦੇ ਚ?
ਹਾਂ, ਦੋ ਲੇਡੀ।
ਅੱਛਾ, ਇਹ ਕਿੰਨੇ ਕੁ ਵਜੇ ਦਾ ਹਾਦਸਾ ਹੈ?
15 ਮਿੰਟ ਪਹਿਲਾਂ ਦੀ ਗੱਲ ਹੈ।
ਤੇ ਸੱਟ?
ਹਾਂ, ਸੱਟਾਂ ਤਕਰੀਬਨ ਨਾਰਮਲ ਨੇ, ਬਾਕੀ ਤਕਰੀਬਨ ਕੋਈ ਇਦਾਂ ਦਾ ਨੁਕਸਾਨ ਨਹੀਂ।
ਸਰ, ਇਸ ਟਾਈਮ ਉਹਨਾਂ ਨੂੰ ਕਿੱਥੇ ਲਿਜਾਇਆ ਗਿਆ ਉਹ?
ਹਾਂ,
ਇਹ ਇੱਥੇ ਹੀ ਸੀ ਖੜੀਆਂ ਜੀ। ਇਸ ਤੋਂ ਬਾਅਦ ਜਦੋਂ ਅਸੀਂ ਆਏ ਹਾਂ ਜੀ, ਉਸ ਤੋਂ ਬਾਅਦ ਕਿੱਥੇ ਗਈਆਂ ਨੇ, 2-4 ਮਿੰਟ ਤੱਕ ਆਪਾਂ ਪਤਾ ਕਰਵਾ ਲੈਂਦੇ
ਠੀਕ ਹੈ, ਗੱਡੀ ਦਾ ਪਤਾ ਨਹੀਂ ਲੱਗਿਆ ਜਲਾਲਾਬਾਦ ਦੀ ਕਿ ਬਾਹਰ ਦੀ ਹੈ?
ਹਾਂ। ਨਹੀਂ ਨਹੀਂ, ਇਹ ਨਹੀਂ ਪਤਾ ਲੱਗਿਆ ਜੀ।
ਸ਼ੁਰੂਆਤੀ ਤੌਰ ਤੇ ਹਾਲੇ ਨਹੀਂ ਪਤਾ ਲੱਗਾ ਜੀ।
ਹਾਂ, ਨਹੀਂ ਨਹੀਂ।
ਅਜੇ ਇਹ ਵੀ ਨਹੀਂ ਪਤਾ ਲੱਗਿਆ ਵੀ ਆਪੇ ਵੱਜੇ ਕਿ ਕਿਸੇ ਦੇ ਨਾਲ।
ਹਾਂਜੀ, ਇਹ ਵੀ ਕਲੀਅਰ ਨਹੀਂ ਹੋਇਆ ਵੀ ਇਹ ਆਪੇ ਵੱਜੀਆਂ ਨੇ ਜਾਂ ਕਿਸੇ ਦੇ ਨਾਲ ਲੱਗੇ।
ਨਹੀਂ, ਗੱਡੀ ਕੋਈ ਹੋਰ ਵੀ ਹੈਗੀ ਸੀ ਇੱਥੇ ਕਿ?
ਗੱਡੀ ਦੇਖਣ ਵਾਲੇ ਕਹਿੰਦੇ ਸੀ ਵੀ ਪਿੱਛੇ ਟਰਾਲਾ ਆ ਰਿਹਾ ਸੀ। ਹੁਣ ਟਰਾਲੇ ਨਾਲ ਟੱਚ ਹੋਏ ਨੇ ਜਾਂ ਨਹੀਂ ਹੋਏ, ਇਹਦੇ ਬਾਰੇ ਕੋਈ ਕਲੀਅਰ ਨਹੀਂ ਕਿਹਾ ਜਾਂਦਾ।
ਹਾਂ।